ਲੁਧਿਆਣਾ ਦੇ ਫਿਰੋਜ਼ਪੁਰ ਰੋਡ ਸਥਿਤ ਇੱਕ ਨਿੱਜੀ ਪੈਲੇਸ ਦੇ ਵਿੱਚ ਵਪਾਰੀਆਂ ਅਤੇ ਸੰਗਠਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ। ਇਸ ਦੌਰਾਨ ਜਿੱਥੇ ਉਹਨਾਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਗੱਲਬਾਤ ਕੀਤੀ, ਉੱਥੇ ਹੀ ਉਚੇਚੇ ਤੌਰ ਤੇ ਪਹੁੰਚੇ ਕਿਸਾਨ ਨੇਤਾ ਬਲਵੀਰ ਸਿੰਘ ਰਾਜੇਵਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਹਾਲੇ ਉਹਨਾਂ ਦਾ ਚੋਣ ਲੜਨ ਦਾ ਕੋਈ ਐਲਾਨ ਨਹੀਂ ਕੀਤਾ। ਇਸ ਦੌਰਾਨ ਹੋ ਰਹੀਆਂ ਬੇਅਦਬੀਆਂ ਨੂੰ ਲੈ ਕੇ ਵੀ ਉਹਨਾਂ ਨੇ ਸ਼ਰਾਰਤੀ ਅਨਸਰਾਂ ਦੀ ਚਾਲ ਕਰਾਰ ਦਿੱਤਾ।
ਪੰਜਾਬ ਇੱਕ ਅਜਿਹਾ ਗੁਲਦਸਤਾ ਹੈ, ਪੰਜਾਬ ਇੱਕ ਅਜਿਹਾ ਗੁਲਦਸਤਾ ਹੈ ਜਿਹਦੇ ਵਿੱਚ ਕਿਸਾਨ, ਮਜ਼ਦੂਰ, ਵਪਾਰੀ, ਕਾਰਖਾਨੇਦਾਰ, ਹਿੰਦੂ, ਸਿੱਖ, ਈਸਾਈ, ਮੁਸਲਿਮ ਸਾਰੇ ਮਿਲ ਕੇ ਇਹ ਮੁਕੰਮਲ ਹੁੰਦਾ ਹੈ। ਜਦੋਂ ਵੀ ਇਹ ਕਿਸੇ ਨੇ ਇਸ ਗੁਲਦਸਤੇ ਨਾਲ ਛੇੜਛਾੜ ਕੀਤੀ ਤਾਂ ਉਹਨੂੰ ਹਮੇਸ਼ਾ ਮੂੰਹ ਦੀ ਖਾਣੀ ਪਈ ਹੈ। ਪੰਜਾਬ ਦਾ ਇੱਕ ਵੱਖਰਾ ਪੰਜਾ ਮਿਜਾਜ਼ ਹੈ, ਪੰਜਾਬ ਦੀ ਕਲਚਰ ਵੱਖਰੀ ਹੈ ਔਰ ਇਸੇ ਦਾ ਨਤੀਜਾ ਹੈ ਜਿਹੜਾ ਪਿਛਲੇ ਇੱਕ ਸਾਲ ਸਵਾ ਸਾਲ ਪਹਿਲਾਂ ਮੋਰਚਾ ਅਸੀਂ ਲਾਇਆ ਸੀ, ਉਹਦੇ ਵਿੱਚ ਸਾਰੇ ਵਰਗ ਸਮਾਜ ਦੇ ਸ਼ਾਮਲ ਹੋ ਕੇ ਉਹ ਮੋਰਚਾ ਜਿੱਤਿਆ ਗਿਆ। ਮੈਂ ਧੰਨਵਾਦੀ ਹਾਂ ਇੰਡਸਟਰੀ ਟ੍ਰੇਡ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਹੌਸਲਾ ਦਿੱਤਾ, ਪਿਆਰ ਦਿੱਤਾ। ਉਹਦੇ ਲਈ ਮੈਂ ਇੱਥੇ ਆਇਆ। ਮੈਂ ਉਮੀਦ ਕਰਦਾ ਇਹ ਸਾਰੇ ਰਲ ਮਿਲ ਕੇ ਅੱਗੋਂ ਅੱਗੋਂ ਤੋਂ ਇਸੇ ਤਰ੍ਹਾਂ ਇਹ ਪੰਜਾਬ ਦੇ ਗੁਲਦਸਤੇ ਨੂੰ ਹੋਰ ਮਜ਼ਬੂਤ ਬਣਾਉਣ। ਇਹ ਬਹੁਤ ਹੀ ਦੁਖਦਾਈ ਗੱਲ ਹੈ ਭਈ ਇਹਦੇ ਪਿੱਛੇ ਕੋਈ ਨਾ ਕੋਈ ਹੋਏਗਾ ਜਿਹੜਾ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣੀ ਚਾਹੁੰਦਾ। ਮੈਂ ਬੇਨਤੀ ਕਰਾਂਗਾ ਪੰਜਾਬ ਦੇ ਲੋਕਾਂ ਨੂੰ ਭਈ ਜਦੋਂ ਇਹੋ ਜਿਹਾ ਚੋਣਾਂ ਆ ਰਹੀਆਂ ਅੱਗੇ, ਇਹ ਸਿਰਫ ਲੋਕਾਂ ਨੂੰ ਲੋਕਾਂ 'ਚ ਵੰਡੀਆਂ ਪਾਉਣ ਦੀ ਇੱਕ ਸਾਜ਼ਿਸ਼ ਹੈ। ਚੌਕਸ ਰਹੋ, ਸਾਰੇ ਧਰਮ ਬਰਾਬਰ ਨੇ, ਕਿਸੇ ਧਰਮ ਦੀ ਅਹਿਮੀਅਤ ਕਿਸੇ ਦੂਜੇ ਧਰਮ ਨਾਲੋਂ ਘੱਟ ਨਹੀਂ। ਧਰਮ ਸਾਨੂੰ ਪਿਆਰ ਨਾਲ ਰਹਿਣਾ ਸਿਖਾਉਂਦਾ ਹੈ। ਜਿਹੜੇ ਲੋਕ ਨਫ਼ਰਤ ਫੈਲਾਉਣਾ ਚਾਹੁੰਦੇ ਨੇ ਉਹਦੀ ਜਿੰਨੀ ਨਿੰਦਾ ਕੀਤੀ ਜਾਏ ਥੋੜ੍ਹੀ ਹੈ। ਉਹ ਉਹਦੇ ਲਈ ਜ਼ਿੰਮੇਵਾਰ ਪੋਲੀਟੀਕਲ ਲੀਡਰਸ਼ਿਪ ਹੈ। ਜਦੋਂ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਹੈ, ਜਿਹੜਾ ਵੀ ਰਾਜ ਭਾਗ ਵਿੱਚ ਹੁੰਦਾ ਉਹਨੂੰ ਚਾਹੀਦਾ ਇਮੀਡੀਏਟਲੀ ਮੂਵ ਕਰੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਸਜ਼ਾ ਦੇਵੇ। ਜੇ ਨਹੀਂ ਦੇ ਰਹੇ, ਜਿਹਦੇ ਜਿਹਦੇ ਲਈ ਪੰਜਾਬ ਦੇ ਲੋਕ ਦੁਖੀ ਨੇ, ਉਹ ਸਿਰਫ ਤੇ ਸਿਰਫ ਇਸ ਲਈ ਹੈ ਵੀ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਹਾਲੇ ਕੋਈ ਇੱਦਾਂ ਦਾ ਕੋਈ ਫੈਸਲਾ ਨਹੀਂ। ਅਸੀਂ ਅੰਦੋਲਨ ਜਿੱਤ ਕੇ ਆਏ ਹਾਂ, ਲੋਕ ਥਾਂ ਥਾਂ ਪਿਆਰ ਦਿੰਦੇ ਨੇ, ਜਿੱਥੇ ਸਾਨੂੰ ਕੋਈ ਬੁਲਾਉਂਦਾ ਸੀ ਉੱਥੇ ਜਾਂਦੇ ਹਾਂ। ਇੱਦਾਂ ਦਾ ਹਾਲੇ ਕੋਈ ਫੈਸਲਾ ਨਹੀਂ, ਹਾਲੇ ਕੋਈ ਵੀ ਫੈਸਲਾ ਨਹੀਂ ਹੋਇਆ। ਪੋਲੀਟੀਕਲੀ ਕੀ ਕਰਨਾ, ਸਾਰੇ ਮੀਟਿੰਗਾਂ ਚੱਲ ਰਹੀਆਂ, ਹਾਲੇ ਕੁਛ ਇੱਦਾਂ ਦਾ ਫੈਸਲਾ। ਚੁਣਾਵ ਦਾ ਹਿੱਸਾ ਤੁਸੀਂ ਵੀ ਉਹ ਸਾਰੇ ਵੋਟ ਤਾਂ ਪਾਉਣੀ ਹੈ, ਜਦੋਂ ਵੋਟ ਪਾਓਗੇ ਨਹੀਂ ਉਹ ਹਰ ਵਾਰ ਫੈਸਲਾ ਕਰਦੇ ਆ, ਜਦੋਂ ਫੈਸਲਾ ਕਰਾਂਗੇ ਤੁਹਾਨੂੰ ਦੱਸ। ਹਾਲੇ ਬੜਾ ਸਮਾਂ ਪਿਆ, ਜਿਹੜੇ ਪੋਲੀਟੀਕਲ ਲੀਡਰ ਨੇ ਉਹਨਾਂ ਨੂੰ ਕਾਹਲ ਹੈ, ਕਿਸਾਨਾਂ ਨੂੰ ਕੋਈ ਕਾਹਲ ਨਹੀਂ। ਨਹੀਂ, ਹੁਣ ਮੋਰਚਾ ਖਤਮ ਹੋ ਗਿਆ, ਹੁਣ ਉਹ ਗੱਲ ਹੈ ਨਹੀਂ।
SMZ ਪੰਜਾਬ ਦੇ ਲਈ ਲੁਧਿਆਣਾ ਤੋਂ ਕਸ਼ਮੀਰ ਸਿੰਘ ਦੀ ਰਿਪੋਰਟ।